ਐਡੇ ਐਡੇ ਜਾਨਵਰ ਆਪਾਂ ਖਰੀਦੇ ਹੋਏ ਨੇਗੇ ਨਾ, ਡਰ ਜਿਹਾ ਨਹੀਂ ਲੱਗਿਆ ਵੀ ਇੰਨੇ ਰੁਪਈਏ ਵਾਹਵਾ ਲੱਗੇ ਹੋਣਗੇ?
ਹਾਂਜੀ।
50 ਇੰਚ ਦਾ ਬੱਕਰਾ ਤੁਸੀਂ ਕਹਿ ਰਹੇ ਹੋਗੇ, ਆਫ ਕੈਮਰਾ ਵੀ ਹੈਗਾ ਗਾ ਇਹ।
ਇਹ ਬਈ ਦੋ ਦੰਦ, 43 ਇੰਚ ਹਾਈਟ ਆ ਤੇ 80 ਤੋਂ 85 ਕਿਲੋ ਵਜਨ ਆ।
ਹੂੰ ਹੂੰ ਹੂੰ
ਕੰਨ 23 ਇੰਚ ਲੰਬਾ, 9 ਇੰਚ ਚੌੜਾ। ਯਾਨੀ ਵੈਟਨਰੀ ਕੀਤੀ ਹੋਈ ਸੀ ਆਪਣੀ, ਤਾਂ ਇਹ ਚੀਜ਼ ਦੀ ਆਪਾਂ ਨੂੰ ਸਮਝ ਸੀਗੀ।
ਹਾਂ,
ਡਾਊਨ ਲੱਗ ਗਿਆ ਉਦੋਂ ਸਾਰੇ ਮਤਲਬ ਪੜ੍ਹਾਈ ਵਾਲੇ ਜਿਵੇਂ ਕੋਚਿੰਗ ਸੈਂਟਰ ਵਗੈਰਾ ਸਾਰੇ ਬੰਦ ਹੋ ਗਏ।
ਬੰਦ ਹੋ ਗਏ।
ਉਸ ਟਾਈਮ ਹੋਰ ਕੋਈ ਕੰਮ ਹੈ ਨਹੀਂ ਸੀ, ਉਸ ਟਾਈਮ ਆਪਾਂ ਇਸ ਕੰਮ ਨੂੰ ਚੁਣਿਆ।
ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਦੇ ਉੱਤੇ। ਅੱਜ ਵੀਡੀਓ ਪੰਜਾਬ ਤੋਂ ਨਹੀਂ, ਅੱਜ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ ਰਾਜਸਥਾਨ ਤੋਂ। ਰਾਜਸਥਾਨ ਦੇ ਭਰਾਵਾਂ ਨੇ ਵੀ ਫੱਟੇ ਚੱਕੇ ਪਏ ਆਗੇ ਬੱਕਰੀਆਂ ਦੇ ਕਿੱਤੇ ਦੇ ਵਿੱਚ, ਚੰਗੀ ਬਰੀਡ ਤਿਆਰ ਕਰੀ ਖੜੇ ਨੇ ਤੇ ਅੱਗੇ ਜਾਨਵਰ ਬਣਾ ਵੀ ਰਹੇ ਨੇਗੇ। ਅੱਜ ਆਪਾਂ ਪਹੁੰਚੇ ਹੋਏ ਹਾਂ ਗੰਗਾ ਨਗਰ ਜ਼ਿਲ੍ਹੇ ਦੇ ਵਿੱਚ, ਗੱਲਬਾਤ ਕਰਦੇ ਆਂਗੇ ਵੀਰ ਹੋਰਾਂ ਦੇ ਨਾਲ। ਬਾਈ ਕੁਲਦੀਪ ਸਿੰਘ ਹੋਣੀ ਆਪਣੇ ਨਾਲ ਇਸ ਸਮੇਂ ਮੌਜੂਦ ਨੇਗੇ, ਗੱਲਬਾਤ ਕਰਦੇ ਆ ਉਹਨਾਂ ਦੀ ਵੀਡੀਓ ਟਿਕਾ ਕੇ ਦੇਖਿਓ। 50-50 ਇੰਚ ਤੱਕ ਦੇ ਬੱਕਰੇ ਆ ਖੜੇ ਨੇਗੇ। ਬੱਕਰਿਆਂ ਦੇ ਕੰਨਾਂ ਦੀ ਗੱਲ ਕਰੀਏ, 23-23, 24-24 ਇੰਚ ਦੇ ਕੰਨ ਵੀ ਨੇ ਬੱਕਰਿਆਂ ਦੇ। ਹੁਣ ਗੱਲਬਾਤ ਕਰਦੇ ਆ ਬਾਈ ਹੋਰਾਂ ਦੇ ਨਾਲ। ਬੱਕਰਾ ਦੇਖੋ ਪਹਿਲਾਂ, ਨਾਲ ਕਰਦੇ ਆ ਗੱਲਬਾਤ। ਬਾਈ ਸਾਹਿਬ, ਕੀ ਹਾਲ ਚਾਲ ਆ?
ਬਹੁਤ ਵਧੀਆ ਤਰਸੇਮ ਬਾਈ ਜੀ।
ਆਪਣਾ ਪ੍ਰੋਪਰ ਨਾਮ ਕੀ ਆ ਤੇ ਐਡਰੈਸ ਕੀ ਆ ਉਰੇ ਉਹਦਾ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਪੂਰੀ ਟੀਮ ਦਾ, ਜੋ ਤੁਸੀਂ ਇੰਨੀ ਦੂਰ ਮਤਲਬ ਟਰੈਵਲਿੰਗ ਕਰਕੇ ਇੱਥੋਂ ਤੱਕ ਪਹੁੰਚੇ ਵੀਰੇ।
ਸ਼ੁਕਰੀਆ ਜੀ।
ਠੀਕ ਹੈ। ਮੇਰਾ ਨਾਮ ਬਾਈ ਕੁਲਦੀਪ ਸਿੰਘ ਆ। ਜਗ੍ਹਾ ਆਪਣੀ ਜਿਹੜੀ ਹੈ ਇਹ ਰਾਜਸਥਾਨ ਦਾ ਗੰਗਾਨਗਰ ਜ਼ਿਲ੍ਹਾ, ਪੰਜਾਬ ਅਟੈਚਮੈਂਟ, ਤੇ ਤਹਿਸੀਲ ਆਪਣੀ ਬੀਆਨਗਰ ਆ, ਨੇੜੇ ਆਪਣੇ ਅਨੂਪਗੜ੍ਹ ਪੈਂਦਾ। ਪਿੰਡ ਜਿੱਥੇ ਆਪਾਂ ਪ੍ਰੋਪਰ ਖੜੇ ਆ, ਇਹ 3LGM ਵੱਜਦਾ, ਵੀ ਮੋਗੇ ਦੇ ਨਾਂ ਤੇ ਪਿੰਡ ਆ ਇਹ।
ਹਾਂ, ਓਕੇ, 3LGM।
ਹਾਂਜੀ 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 ਹਾਂਜੀ।
ਹੁਣ ਬਈ ਐਂ ਦੱਸ, ਆਪਾਂ ਮਤਲਬ ਕਿ ਬੱਕਰੀਆਂ ਦੇ ਕਿੱਤੇ 'ਚ ਕਦੋਂ ਵੜ ਗਏ?
ਮੈਂ ਵੀਰੇ ਸਟਾਰਟਿੰਗ ਤੋਂ ਪਹਿਲਾਂ ਸਟੱਡੀ ਕਰਦਾ ਸੀ, ਸਟੱਡੀ ਤੋਂ ਬਾਅਦ ਮੈਂ ਵੈਟਨਰੀ ਕੀਤੀ।
ਠੀਕ ਹੈ।
ਵੈਟਨਰੀ ਤੋਂ ਬਾਅਦ ਤੇ ਲੋਕਡਾਊਨ ਆਇਆ ਜਦੋਂ, ਉਦੋਂ ਪੜ੍ਹਾਈ ਵਗੈਰਾ ਦਾ ਇੰਨਾ ਸਿਸਟਮ ਨਹੀਂ ਰਿਹਾ।
ਹਾਂ, 2000 ਦੇ ਵਿੱਚ ਹੈ ਨਾ, 20 ਦੇ ਚ।
2018, 19, 20 ਦੇ ਵਿੱਚ ਦੀ ਗੱਲ ਆ।
ਹੂੰ
18 ਹੀ ਥੋੜ੍ਹਾ ਥੋੜ੍ਹਾ ਸਟਾਰਟ ਕੀਤਾ ਸੀ ਕੰਮ।
ਹੂੰ
ਜਦੋਂ ਲੋਕਡਾਊਨ ਲੱਗ ਗਿਆ ਉਦੋਂ ਸਾਰੇ ਮਤਲਬ ਪੜ੍ਹਾਈ ਵਾਲੇ ਜਿਵੇਂ ਕੋਚਿੰਗ ਸੈਂਟਰ ਵਗੈਰਾ ਸਾਰੇ ਬੰਦ ਹੋ ਗਏ।
ਬੰਦ ਹੋ ਗਏ।
ਉਸ ਟਾਈਮ ਹੋਰ ਕੋਈ ਕੰਮ ਹੈ ਨਹੀਂ ਸੀ, ਉਸ ਟਾਈਮ ਆਪਾਂ ਇਸ ਕੰਮ ਨੂੰ ਚੁਣਿਆ।
ਓਕੇ, ਉਹ ਕਿਉਂ ਚੁਣ ਲਿਆ?
ਹਾਂਜੀ। ਉਹ ਫਿਰ ਹੋਰ ਤਾਂ ਕੋਈ ਆਪਾਂ ਨੂੰ ਲੱਗਿਆ ਨਹੀਂ, ਵੈਟਨਰੀ ਕੀਤੀ ਹੋਈ ਸੀ ਆਪਣੀ, ਤਾਂ ਇਹ ਚੀਜ਼ ਦੀ ਆਪਾਂ ਨੂੰ ਸਮਝ ਸੀਗੀ।
ਹਾਂ, ਓਕੇ।
ਤੇ ਜਦੋਂ ਵੈਟਨਰੀ ਕਰਦੇ ਸੀ ਉਦੋਂ ਵੀ ਆਪਾਂ ਸੋਚਿਆ ਸੀ ਵੀ ਆਪਾਂ ਫਾਰਮ ਖੋਲਾਂਗੇ, ਤੇ ਉਦੋਂ ਬਸ ਰੱਬ ਨੇ ਮੌਕਾ ਦਿੱਤਾ ਤਾਂ ਆਪਾਂ ਇਸ ਪਾਸੇ ਆ ਗਏ।
ਆਹ ਐਡੇ ਐਡੇ ਜਾਨਵਰ ਆਪਾਂ ਖਰੀਦੇ ਹੋਏ ਨੇਗੇ ਨਾ, ਡਰ ਜਿਹਾ ਨਹੀਂ ਲੱਗਿਆ ਵੀ ਇੰਨੇ ਰੁਪਈਏ ਵਾਹਵਾ ਲੱਗੇ ਹੋਣਗੇ?
ਹਾਂਜੀ ਹਾਂਜੀ
50 ਇੰਚ ਦਾ ਬੱਕਰਾ ਤੁਸੀਂ ਕਹਿ ਰਹੇ ਹੋਗੇ, ਆਫ ਕੈਮਰਾ ਵੀ ਹੈਗਾ ਗਾ ਇਹ।
ਹਾਂਜੀ। ਨਹੀਂ, ਇਹਦੀ ਨਾ ਆਪਣਾ ਇੱਕ YouTube channel ਆਪਣਾ, ਫਾਰਮ ਦਾ ਨਾਮ ਆਪਣੇ ਜੀਸਸ ਕ੍ਰਾਈਸਟ ਗੋਟ ਫਾਰਮ ਆ।
ਹੈਗਾ ਇਹ? ਹਾਂ, ਓਕੇ,
ਉਹ ਚੈਨਲ ਦੇ ਉੱਤੇ ਪ੍ਰੋਪਰ 50 ਇੰਚ ਦੀ ਫੱਟੀ ਲੱਗਮੀ ਵੀਡੀਓ ਪਈ ਆ, ਬਿਲਕੁਲ ਫੱਟੀ ਲਾ ਕੇ ਵੀਡੀਓ ਪਈ ਆ ਉਹ।
ਐਂ ਫੱਟੀ ਲਾ ਕੇ।
ਉਹ 'ਚ ਕੋਈ ਝੂਠ ਨਹੀਂ, ਉਹ 'ਚ ਜਿੰਨਾ ਹੈਗਾ ਉਨਾ ਦੱਸਿਆ ਆਪਾਂ।
ਠੀਕ ਹੈ।
51 ਇਹਦੀ ਹਿਸਟਰੀ ਬਹੁਤ ਤਗੜੀ ਆ।
ਅੱਛਾ,
ਇਹਦਾ ਦਾਦਾ 51.5 ਇੰਚ ਸੀ।
ਇਹਦਾ
ਹਾਂਜੀ।
ਤੇ ਕੰਨ?
ਕੰਨ ਇਹਦਾ ਹੈਗਾ 19 19.5 ਇੰਚ ਆ। ਮਾਂ ਇਹਦੀ 44 ਇੰਚ ਆ। ਤੇ ਜਿਹੜੀ ਕਿ ਇਸ ਟਾਈਮ ਮਹਾਰਾਸ਼ਟਰ 'ਚ ਬਹੁਤ ਵੱਡੇ ਨਾਮੀ ਬੰਦੇ ਆ, ਉਹਨਾਂ ਕੋਲ ਖੜੀ ਆ। ਤੇ ਇਸ ਵਾਰ ਦਾ ਇਹਦਾ ਭਰਾ ਜਿਹੜਾ, ਯਾਨੀ ਕਿ ਇਹਦੀ ਮਾਂ ਦਾ ਬੱਚਾ ਇਸ ਵਾਰ ਦਾ, ਉਹ ਖੀਰਾ ਬੱਚਾ 48 ਇੰਚ ਤੇ ਖੜਾ।
ਅੱਛਾ।
ਹਾਂਜੀ, ਖੀਰਾ ਬੱਚਾ 48 ਇੰਚ।
ਪੈਰਾਂ ਤੇ ਮਰਵਾਈ ਨਿਗਾਹ ਮਾੜੀ ਜਿਹੀ। ਪੈਰ ਜਿਹੋ ਜਿਹਾ ਝੋਟਾ ਦੇਖ ਲਿਆ, ਜਿਹੋ ਜਿਹਾ ਦੇਖ ਲਿਆ ਤੁਸੀਂ ਬੱਕਰਾ, ਠੀਕ ਹੈ। ਮਾੜੇ ਝੋਟੇ ਜਿੰਨੇ ਤਾਂ ਪੈਰ ਹੈਗੇ ਨੇਗੇ।
ਹਾਂਜੀ, ਬਿਲਕੁਲ।
ਠੀਕ ਹੈ, ਚੰਗੇ ਦੇ ਇੰਨੇ ਚਲੋ ਆਪਾਂ ਨਹੀਂ ਕਹਿੰਦੇ ਵੀ ਮਾੜੇ ਝੋਟੇ ਜਿੰਨੇ ਪੈਰ ਤਾਂ ਇਹਦੇ ਹੈਗੇ ਨੇਗੇ।
ਬਿਲਕੁਲ ਬਿਲਕੁਲ ਜੀ।
ਤੇ ਡਰ ਜਿਹਾ ਨਹੀਂ ਲੱਗਿਆ ਹੈਗਾ ਬੱਕਰੀਆਂ ਤੇ? ਮੈਨੂੰ ਲੱਗਦਾ ਵਾਹਵਾ ਪੈਸੇ ਲਾਏ ਹੋਣਗੇ ਤੁਸੀਂ ਬੱਕਰਿਆਂ ਤੇ ਬਈ ਯਾਰ, ਜਿਹੜੇ ਹਿਸਾਬ ਨਾਲ ਨਗ ਦੇਖ ਰਿਹਾ ਮੈਂ ਤੇਰੇ ਕੋਲ।
ਹਾਂਜੀ, ਸਟਾਰਟਿੰਗ 'ਚ ਲੱਗਦਾ ਤਾਂ ਹੈ, ਪਰ ਆਪਾਂ ਨੂੰ ਇੱਕ ਬੈਨੀਫਿਟ ਮਿਲਿਆ ਵੈਟਨਰੀ ਦਾ।
ਵੈਟਰਨਰੀ ਦਾ।
ਕਿਉਂਕਿ ਕੋਈ ਵੀ ਜਾਨਵਰ ਬਿਮਾਰ ਹੁੰਦਾ ਤਾਂ ਆਪਾਂ ਹੈਂਡ ਟੂ ਹੈਂਡ ਉਹਦੀ ਰਿਕਵਰੀ ਵਾਸਤੇ ਮੈਡੀਸਿਨ ਲਾਉਣੀ ਸਟਾਰਟ ਕਰ ਦਿੰਦੇ ਆ।
ਠੀਕ ਹੈ।
ਵੀ ਬਾਹਲਾ ਟਾਈਮ ਨਹੀਂ ਪੈਂਦਾ। ਨੁਕਸਾਨ ਤਰਸੇਮ ਬਾਈ ਉੱਥੇ ਹੁੰਦਾ ਜਦੋਂ ਬੰਦਾ ਪੈਸੇ ਲਾ ਦਿੰਦਾ, ਉਹਦੇ ਕੋਲੇ ਡਾਕਟਰੀ ਸੁਵਿਧਾ ਨਹੀਂ ਹੁੰਦੀ, ਉਹ ਬਿਮਾਰ ਪੈ ਜਾਂਦਾ ਪਸ਼ੂ, ਡਾਕਟਰ ਨੂੰ ਫੋਨ ਕਰਦਾ, ਡਾਕਟਰ ਉਹਦੇ ਕੋਲੇ ਪਹੁੰਚਦਾ 6 ਘੰਟਿਆਂ ਬਾਅਦ ਜਾਂ ਮੰਨ ਕੇ ਚਲੋ ਇੱਕ ਦਿਨ ਬਾਅਦ ਪਹੁੰਚਦਾ, ਕਈ ਵਾਰ ਮੌਕੇ ਤੇ ਨਹੀਂ ਪਹੁੰਚ ਸਕਦਾ।
ਟਰੀਟਮੈਂਟ ਯਾਨੀ ਕਿ ਆਪ ਵਧੀਆ ਕਰ ਲੈਂਦਾ।
ਆਪ ਵਧੀਆ ਕਰਦਾ।
ਮਰਨ ਤਾਂ ਨਹੀਂ ਦਿੱਤਾ ਕਦੇ ਕੋਈ ਬੱਚਾ ਵਗੈਰਾ?
ਨਹੀਂ, ਕੋਈ ਜਿਹੜਾ ਪਰਮਾਤਮਾ ਨੇ ਲਿਖੀ ਉਹਨੂੰ ਤਾਂ ਆਪਾਂ ਟਾਲ ਨਹੀਂ ਸਕਦੇ, ਪਰ ਜਿਹੜਾ ਟਰੀਟਮੈਂਟ ਨਾਲ ਲੋਟ ਹੋ ਸਕਦਾ ਉਹਨੂੰ ਮਰਨ ਨਹੀਂ ਦਿੱਤਾ।
ਐਡੀ ਗੱਲਬਾਤ ਹੈਗੀ ਹੈ ਯਾਨੀ ਕਿ।
ਹਾਂਜੀ ਹਾਂਜੀ।
ਕਿਆ ਬਾਤ ਆ, ਬੱਕਰੇ ਬੜੇ ਸੋਹਣੇ ਨੇ ਭਾਈ। ਦੂਸਰਾ ਬੱਕਰਾ ਦਿਖਾਈਏ ਆਪਾਂ ਨਾਲ ਦੀ ਨਾਲ।
ਬਿਲਕੁਲ ਬਿਲਕੁਲ।
ਆ ਲੈ, ਬੱਕਰਾ ਬੜਾ ਸੋਹਣਾ, ਇਹਦਾ ਰਿਜ਼ਲਟ ਆਪਣੇ ਕੋਲੇ ਪ੍ਰੋਪਰ ਆਇਆ ਹੋਇਆਗਾ?
ਹਾਂਜੀ ਵੀਰੇ, ਆਹ ਫੜੋ, ਤੁਹਾਨੂੰ ਮੈਂ ਰਿਜ਼ਲਟ ਦਿਖਾਉਣਾ। ਫੜਾ ਇਹ ਬੱਚਾ, ਇਹ ਇਸ ਵਾਰ ਦਾ ਰਿਜ਼ਲਟ ਆ।
ਹਾਂ।
ਇਹਦਾ ਆਪਣੇ ਕੋਲੇ ਪੱਠ ਸੂਈ ਆ, ਪਹਿਲਣ ਪੱਠ ਸੂਈ ਆ।
ਹਾਂ।
6 ਦੰਦ 42 ਇੰਚ, ਆਹ ਰਿਜ਼ਲਟ ਆਇਆ ਵੀਰੇ। ਦੇਖੋ ਤੁਸੀਂ, ਬੱਚੇ ਦੇ ਕੰਨ ਵੀ ਪੂਰੇ ਲੰਬੇ ਆਏ ਆ, ਪੱਠ
ਥੱਲੇ ਰੱਖ ਦਿਓ ਇਹਨੂੰ। ਚੀਜ਼ ਦੇਖੋ ਬਾਈ।
ਹਾਂਜੀ।
ਕਿਆ ਬਾਤ ਆ, ਰੰਗ ਵੀ ਇਹਦੇ ਤੇ ਆਇਆ ਨਾ?
ਹਾਂ, ਸੇਮ ਹੈ।
ਕਿੰਨੇ ਕੁ ਬੱਚੇ ਲੈਣੇ ਤੁਸੀਂ ਤੇ ਹੋਰ?
ਇਹਦੇ ਕੋਲੇ ਇਸ ਟਾਈਮ ਮੌਕੇ ਤੇ ਆਪਣੇ ਕੋਲੇ ਦੋ ਪੱਠਾਂ ਆਈਆਂ ਤੇ ਦੋ ਪੱਠਾਂ ਇਹਦੀਆਂ ਵੱਡੀਆਂ ਆਪਣੇ ਕੋਲ, ਜਿਹੜੀਆਂ ਦੋ ਦੰਦ 39 39 ਇੰਚ ਤੇ ਆ, ਇੱਕ ਖੀਰੀ 39 ਇੰਚ।
ਅੱਛਾ।
ਹਾਂਜੀ।
ਚੰਗੀ ਗੱਲਬਾਤ ਆ।
ਰਿਜ਼ਲਟ ਵੀ ਚੰਗਾ ਇਹ।
ਨਹੀਂ, ਇੱਧਰ ਤੁਹਾਡੇ ਮੈਨੂੰ ਤਾਂ ਨਹੀਂ ਲੱਗਦਾ ਵੀ ਕਿਸੇ ਨੇ ਬੱਕਰੇ ਐਡੇ ਐਡੇ ਪਾਏ ਹੋਣਗੇ ਜਾਂ ਰੱਖੇ ਹੋਣਗੇ।
ਹੈਗੇ ਆ, ਗਿਣਵੇਂ ਚੁਣਵੇਂ ਆ, ਪਰ ਜਿਹਦੇ ਕੋਲੇ ਵੀ ਹੈਗੇ ਆ ਲਗਭਗ ਚੰਗੇ ਆ, ਵੀ ਮਾੜੇ ਨਹੀਂਗੇ।
ਤੇ ਖੇਤੀਬਾੜੀ ਕਿੰਨੀ ਕੁ ਆ ਵੀਰੇ?
ਖੇਤੀਬਾੜੀ ਆਪਣੇ ਕੋਲੇ ਇੱਥੇ ਮਰੱਬਾ ਜ਼ਮੀਨ ਦਾ ਨਹਿਰੀ ਆ, 15 ਕਿੱਲੇ ਬਰਾਨੀ ਆ ਜਿਹੜੀ ਬਰਸਾਤ ਤੇ ਪੱਕਦੀ ਆ।
ਬੱਕਰੀਆਂ ਪਾਲਣੀਆਂ ਤਾਂ ਨਹੀਂ ਔਖੀਆਂ ਹੈਗੀਆਂ ਇੱਥੇ?
ਨਾ ਨਾ, ਕੋਈ ਔਖਾ ਨਹੀਂ।
ਅੱਛਾ।
ਥੋੜਾ ਬਹੁਤ ਗਰਮੀ ਦਾ ਮਹੀਨਾ ਡੇਢ ਮਹੀਨਾ ਜਿਹੜਾ ਸੀਜ਼ਨ ਆ, ਉਹਦੇ ਵਿੱਚ ਥੋੜਾ ਬਹੁਤ ਔਖਾ ਹੁੰਦਾ, ਬਾਕੀ ਸੀਜ਼ਨ 'ਚ ਕੋਈ ਔਖਾਈ ਨਹੀਂ ਇੱਥੇ, ਕਿਉਂਕਿ ਗਵਾਰੇ ਦਾ ਨੀਰਾ ਹੋ ਜਾਂਦਾ, ਹਰੀ ਪੱਤੀ ਹੋ ਜਾਂਦੀ ਆ, ਫਿਰ ਕੱਖ ਕੁੱਖ ਹੋ ਜਾਂਦੇ ਆ ਖਾਲੇ ਬੰਨਿਆਂ ਤੇ।
ਠੀਕ ਹੈ।
ਹਾਂਜੀ।
ਇਹ ਗੱਲ ਵਧੀਆ ਹੈਗੀ ਹੈ ਨਾ।
ਬਿਲਕੁਲ।
ਤੇ ਦੂਸਰਾ ਬੱਕਰਾ ਲਿਆਓ ਬਈ। ਹੁਣ ਆ ਜਾਓ ਬੱਕਰਿਆਂ ਦੀ। ਆਪਾਂ ਬੱਕਰਿਆਂ ਤੋਂ ਹੀ ਸ਼ੁਰੂ ਕੀਤੀ ਸੀ, ਬੰਦੇ ਨੇ ਬੱਕਰੇ ਪਾਏ ਹੋਏ ਨੇ ਤੇ ਆਹ ਬੱਕਰਾ ਤਾਂ ਮੈਨੂੰ ਲੱਗਦਾ ਬਈ ਜਾਨ ਕੱਢਵੀਂ ਵਾਂਗਾ। ਠੀਕ ਹੈ, ਬਹੁਤ ਘੱਟ ਦੇਖੇ ਹੋਣਗੇ ਤੁਸੀਂ ਇਸ ਤਰ੍ਹਾਂ ਦੇ ਬਰੀਡਰ। ਕੰਨ ਦਿਖਾ ਦੇ ਬਾਈ ਪਹਿਲਾਂ ਇਹਦਾ, ਕੰਨ ਦੀ ਆਹ ਦੇਖੋ, ਲੰਬਾਈ ਦਿਖਾ ਦੇ, ਚੜਾਈ ਵੀ ਦਿਖਾ ਦੇ ਬਾਈ।
ਕਿੰਨੀ ਲੰਬਾਈ ਚੜਾਈ ਆ ਤੇ ਬੱਕਰਾ ਕਿਵੇਂ ਅੱਜ ਇਹ?
ਇਹ ਬਈ ਦੋ ਦੰਦ, 43 ਇੰਚ ਹਾਈਟ ਆ ਤੇ 80 ਤੋਂ 85 ਕਿਲੋ ਵਜਨ ਆ। ਕੰਨ 23 ਇੰਚ ਲੰਬਾ, 9 ਇੰਚ ਚੌੜਾ ਕੰਨ।
23 ਇੰਚ?
ਹਾਂਜੀ ਵੀਰੇ।
ਆਪਾਂ ਕਹਿੰਦੇ ਨੇ ਵੀ 18 ਇੰਚ, 19 ਇੰਚ ਕੰਨ ਆ, ਇਹ 23 ਇੰਚ ਮਿਣਿਆ ਕਦੇ ਬਈ?
ਹਾਂਜੀ, ਮਿਣਿਆ ਵੇ ਆਪਣਾ ਨੈਟ ਮਿਣਿਆ ਵੇ ਆ।
ਅੱਛਾ, ਠੀਕ ਹੈ। ਕੀ ਲੱਗਦਾ ਵੀ ਕਿੰਨੀ ਕੁ ਹਾਈਟ ਕੱਢੂਗਾ ਇਹ?
ਇਹ ਹਾਈਟ ਤਾਂ ਚਲੋ ਪ੍ਰਮਾਤਮਾ ਨੂੰ ਵੱਧ ਪਤਾ, ਪਰ ਉਮੀਦ ਕਰਦੇ ਹਾਂ ਆਪਾਂ ਵੀ ਇਹ 46 47 ਤੱਕ ਜਾਣਾ ਚਾਹੀਦਾ।
ਜਾਣਾ ਚਾਹੀਦਾ।
ਹਾਂਜੀ, ਬਾਕੀ ਜੇ ਹਾਈਟ ਨਾ ਵੀ ਕਰੂ ਤਾਂ ਇਹਦੇ ਵਿੱਚ ਐਕਸਟਰਾ ਬਰੀਕੀਆਂ ਬਹੁਤ ਆ।
ਕਿਸ ਤਰ੍ਹਾਂ ਉਹ ਕੀ ਕੀ ਹੋ ਸਕਦੀਆਂ ਨੇ?
ਜਿਵੇਂ ਪਹਿਲੀ ਤਾਂ ਮੇਨ ਗੱਲ ਜਿਹੜਾ ਅੱਜ ਕੱਲ੍ਹ ਕਾਫੀ ਜ਼ਿਆਦਾ ਟ੍ਰੈਂਡ ਚੱਲਿਆ ਹੋਇਆ ਕੰਨ ਦਾ, ਉਹਦੇ ਮੇਰੇ ਹਿਸਾਬ ਨਾਲ ਵੀ ਇਹ ਬਹੁਤ ਵਧੀਆ ਚੀਜ਼ ਆ ਕੰਨਾਂ ਦੇ ਵਿੱਚ, ਵੀ ਇੱਥੇ ਜਾ ਕੇ ਸ਼ਾਇਦ ਤੱਕ ਆਪਣੇ ਇੰਡੀਆ ਦੇ ਵਿੱਚ ਐਂਡ ਹੋ ਜਾਂਦਾ, ਵੀ ਇਦੋਂ 23 ਇੰਚ ਤੋਂ ਉੱਤੇ ਸ਼ਾਇਦ ਤੱਕ ਵੀ ਮੁਸ਼ਕਲ ਹੀ ਮਿਲਦਾ।
ਹਾਂ। ਬੀਟਲ ਬੱਕਰੇ ਦਾ ਕੰਨ ਮੁਸ਼ਕਲ ਹੀ ਮਿਲਦਾ ਨਾ।
ਜੇ ਹੋਊਗਾ ਤਾਂ ਹਜੇ ਤੱਕ ਆਪਣੀ ਨਿਗਾਹ 'ਚ ਆਇਆ ਨਹੀਂ, ਹੋ ਵੀ ਸਕਦਾ, ਆਪਾਂ ਮਨਾ ਨਹੀਂ ਕਰਦੇ ਵੀ ਹੈ ਨਹੀਂ ਨਿਗਾਹ।
ਹਾਂ, ਕਈ ਵਾਰ ਨਿਗਾਹ 'ਚ ਨਹੀਂ ਆਉਂਦਾ।
ਬਾਕੀ ਜਿਹੜਾ ਸਿੰਗਾਂ ਦਾ ਪੁਆਇੰਟ ਆ, ਇਹ ਵੀ ਪੂਰਾ ਚੌੜਾ ਸਿੰਗ ਆ ਤੇ ਚਿਪਵਾਂ ਸਿੰਗ ਆ,
ਮੂੰਹ ਮੱਥੇ ਦਾ ਵੀ ਬੜਾ ਸੋਹਣਾ ਯਾਰ ਬੱਕਰਾ।
ਉੱਚੇ ਮੱਥੇ 'ਚ ਆ ਤੇ ਪੂਰਾ ਰੋਮਨ ਨੋਜ਼ 'ਚ ਆ।
ਬਣਦਾ ਤਣਦਾ ਬੱਕਰਾ ਗਾ, ਬਹੁਤ ਸੋਹਣੀ ਚੀਜ਼ ਹੈਗੀ।
ਹਾਂਜੀ, ਦੂਜੀ ਗੱਲ ਇਹ ਵੀ ਕਲਰ ਵੀ ਜੈਡ ਬਲੈਕ ਆ, ਜੈਡ ਬਲੈਕ ਡਬਲ ਹੱਡੀ ਦਾ ਬੱਚਾ ਇਹ, ਕੋਈ ਇਹ ਐ ਨਹੀਂ ਵੀ ਸਿੰਗਲ ਹੱਡੀ ਦਾ ਬੱਚਾ।
ਇਹਦਾ ਤਾਂ ਨਹੀਂ ਰਿਜ਼ਲਟ ਲਿਆ ਫਿਰ ਹਾਲੇ ਤੁਸੀਂ?
ਨਹੀਂ, ਇਹਦਾ ਨਹੀਂ ਲਿਆ, ਇਹਦਾ ਪ੍ਰਮਾਤਮਾ ਸੁੱਖ ਰੱਖੇ, ਦੋ ਬੱਕਰੀਆਂ ਭਰੀਆਂ ਹੋਈਆਂ ਆਪਣੀਆਂ, ਤੇ ਹੁਣ 8ਵੇਂ ਮਹੀਨੇ 'ਚ ਇੱਕ ਅੱਧੀ ਬੱਕਰੀ ਹੋਰ ਭਰਾਵਾਂਗੇ ਰਿਜ਼ਲਟ ਵਾਸਤੇ।
ਅੱਛਾ,
ਬਾਕੀ ਇਹਨੂੰ ਅੱਗੇ 26 'ਚ ਜਾ ਕੇ ਮਾਰਚ ਦੇ ਵਿੱਚ ਇਹਨੂੰ ਛੱਡਾਂਗੇ ਪ੍ਰੋਪਰ।
ਕੰਮ ਕਿੰਨੀਆਂ ਬੱਕਰੀਆਂ ਤੋਂ ਸ਼ੁਰੂ ਕੀਤਾ ਸੀ ਬਈ?
ਕੰਮ ਆਪਾਂ ਕੀਤਾ ਸੀ ਸਟਾਰਟਿੰਗ ਦੇ ਵਿੱਚ 3 ਬੱਕਰੀਆਂ ਤੋਂ।
ਅੱਜ ਕਿੰਨੇ ਨਗ ਕੁੱਲ?
ਅੱਜ ਆਪਣੇ ਕੋਲੇ ਹੈਗੇ ਆ ਤਕਰੀਬਨ ਫੀਮੇਲ ਹੈਗੀਆਂ 15-16।
15 ਤੋਂ 16।
ਹਾਂਜੀ ਹਾਂਜੀ,
ਕੀ ਲੱਗਦਾ ਵੀ ਕਿੰਨਾ ਕੁ ਔਖਾ ਕੰਮ ਹੈਗਾ ਜਾਂ ਠੀਕ ਹੈਗਾ?
ਜਿਵੇਂ ਆਪਣੇ ਕਹਿ ਦਿੰਦੇ ਆ ਵੀ ਸੌਖਾ, ਇੰਨਾ ਸੌਖਾ ਵੀ ਹੈ ਨਹੀਂ ਕੰਮ, ਕਿਉਂਕਿ ਮਹਿੰਗਾ ਜਾਨਵਰ ਰੱਖਣਾ ਬਹੁਤ ਔਖਾ, ਠੀਕ ਹੈ। ਦੂਜੀ ਗੱਲ ਇਹ ਵੀ ਇੱਕ ਬੰਦਾ ਕਹਿ ਦਿੰਦਾ ਵੀ ਇਹ ਸਾਈਡ ਬਿਜ਼ਨਸ ਆਪਣਾ, ਇਹ ਸਾਈਡ ਬਿਜ਼ਨਸ ਨਹੀਂ, ਇਸ ਬਿਜ਼ਨਸ ਨੂੰ ਜੇ ਆਪਾਂ ਕਰਨਾ ਤਾਂ ਪ੍ਰੋਪਰ ਟਾਈਮ ਇਹਨੂੰ ਦੇਣਾ ਪੈਣਾ ਆਪਾਂ ਨੂੰ। ਇਹ ਨਹੀਂ ਕਹਿ ਸਕਦੇ ਵੀ ਇਹਨੂੰ ਐਕਸਟਰਾ ਟਾਈਮ ਆਪਾਂ ਦੇ ਕੇ ਪਾਲ ਸਕਦੇ ਹਾਂ। ਵੀ ਇਹਨਾਂ ਦੀ ਨਾ ਤਾਂ ਆਪਾਂ ਕੋਈ ਛੇਤੀ ਕਰਕੇ ਵਿਆਹ ਸ਼ਾਦੀ ਜਾ ਸਕੀਏ, ਨਾ ਰਿਸ਼ਤੇਦਾਰੀ ਜਾ ਸਕੀਏ, ਪ੍ਰੋਪਰ ਇਹਨਾਂ 'ਤੇ ਰਹਿ ਕੇ ਆਪਾਂ ਨੂੰ ਕੰਮ ਕਰਨਾ ਪੈਣਾ ਜੇ ਆਪਾਂ ਇਹਨਾਂ ਨੂੰ ਚੰਗੀ ਬਰੀਡ ਬਣਾਉਣੀ ਆ ਤੇ ਅੱਗੇ ਇਸ ਬਰੀਡ ਨੂੰ ਬੜਾਵਾ ਦੇਣਾ ਆਪਾਂ।
ਠੀਕ ਹੈ, ਠੀਕ ਹੈ। ਠੀਕ ਹੈ।
ਮੇਨ ਜਿਹੜਾ ਆਪਣਾ ਫੋਕਸ ਆ ਉਹ ਇਕੱਲਾ ਇਹ ਨਹੀਂ ਵੀ ਆਪਾਂ ਇਹ ਮਤਲਬ ਰੱਖਿਆ ਘਰੇ ਤੇ ਆਪਣਾ ਇਹ ਆ ਮੇਨ ਮਕਸਦ ਕਿ ਇਸ ਬਰੀਡ ਨੂੰ ਬੜਾਵਾ ਦੇਣਾ ਆਪਾਂ।
ਠੀਕ ਹੈ।
ਕੰਨਾਂ ਦੇ ਵਿੱਚ ਤਾਂ ਹੀ ਆਪਾਂ ਫੋਕਸ ਕੀਤਾ।
ਪੰਜਾਬ ਤੋਂ ਬਾਅਦ ਬੀਟਲ ਦੇ ਉੱਪਰ ਇਹ ਬਾਈ ਕਹਿੰਦਾ ਵੀ ਆਪਾਂ ਨੇ ਵੀ ਕੰਮ ਕਰਕੇ ਦਿਖਾਉਣਾ।
ਹਾਂਜੀ,
ਪੰਜਾਬ ਦੇ ਤਾਂ ਲੋਕ ਚਲੋ ਕਰ ਰਹੇ ਨੇ, ਅਦਰ ਸਟੇਟਾਂ ਦੇ ਵਿੱਚ ਵੀ ਬਹੁਤ ਕਰ ਰਹੇ ਨੇਗੇ, ਪਰ ਹੁਣ ਬਾਈ ਨੇ ਅੱਜ ਆਪਾਂ ਨੂੰ ਇਹ ਬੱਕਰਾ ਅੱਜ ਆਪਾਂ ਚੈਨਲਾਂ ਤੇ ਪਹਿਲੀ ਵਾਰ ਦਿਖਾ ਰਹੇ ਹਾਂਗੇ, ਪਹਿਲਾਂ ਇਹ ਦੱਸੋ।
ਬਿਲਕੁਲ ਬਿਲਕੁਲ। ਨਹੀਂ, ਇਹ ਆਇਆ ਵੇ ਆ, ਇੱਕ ਚੈਨਲ 'ਤੇ ਆਇਆ ਤੇ ਬਾਹਲੇ ਲੋਕ ਜਾਣਦੇ ਵੀ ਇਹ ਵੱਡੇ ਦਾ ਨਾਮ ਆਪਾਂ ਰੋਕੇਟ ਰੱਖਿਆ, ਇਹਦਾ ਨਾਮ ਰਾਫੇਲ, ਇਹਨਾਂ ਨੂੰ ਵੱਧ ਨਾਮ ਤੋਂ ਜਾਣਦੇ ਆ ਲੋਕ।
ਅੱਛਾ। ਰਾਫੇਲ, ਠੀਕ ਹੈ।
ਵੀ।
ਚੱਕੋ ਬਈ, ਆਉਣ ਵਾਲੇ ਸਮੇਂ ਦਾ ਰਫੇਲ ਹੈ ਇਹ।
ਹਾਂਜੀ।
ਠੀਕ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਵੱਡਾ ਨਾਂ ਹੀ ਹੋਊਗਾ। ਬਾਈ ਸੁੱਖ ਰੱਖੇ ਮਾਲਕ ਹੈ। ਬਹੁਤ ਸੋਹਣੀ ਚੀਜ਼ ਆ, ਬਣਦਾ ਤਣਦਾ ਗਾ।
ਹਾਂਜੀ ਹਾਂਜੀ, ਬਿਲਕੁਲ।
ਆਜੋ ਹੁਣ ਆਪਾਂ ਇੱਧਰ ਗੇੜਾ ਮਰਵਾਈਏ ਬਾਈ ਯਾਰ, ਕੀ ਗੱਲਬਾਤ ਹੈਗੀ ਫਾਰਮ ਦੇ ਵਿੱਚ। ਆਜੋ ਕਿ ਨਾ ਤੁਹਾਨੂੰ ਗੱਲਬਾਤ ਕਰੀਏ ਬਾਈ। ਫਾਰਮ ਮਤਲਬ ਕਿ ਕਿੰਨੇ ਕੁ ਪੈਸੇ ਲਾ ਕੇ ਬਣਾਇਆ ਹੈਗਾ, ਕਿੰਨੇ ਕੁ ਏਰੀਏ ਦਾ ਬਣਾਇਆ ਹੈਗਾ ਇਹ?
ਇਹ ਤਰਸੇਮ ਬਾਈ 55 ਫੁੱਟ ਲੰਬਾ, 50 ਫੁੱਟ ਚੌੜਾਈ ਦੇ ਵਿੱਚ ਆ।
ਹੂੰ। ਹਾਂ।
5 ਫੁੱਟ ਆਪਾਂ ਨੇ ਗੈਲਰੀ ਛੱਡੀ ਹੋਈ ਆ ਵੀ ਬਾਹਰ ਤੁਰਨ ਫਿਰਨ ਨੂੰ।
ਹੂੰ।
ਤੇ ਇਹ ਤਕਰੀਬਨ ਆਪਣਾ ਸਾਰਾ ਖਰਚਾ 2019 ਦੇ ਵਿੱਚ ਇਹ ਬਣਾਇਆ ਸੀ ਆਪਾਂ, ਉਦੋਂ ਤਕਰੀਬਨ ਖਰਚਾ ਆਇਆ ਸੀ 2.5 ਤੋਂ 2.75 ਲੱਖ ਰੁਪਏ ਖਰਚਾ ਆ ਗਿਆ ਸੀ।
ਹੂੰ। ਠੀਕ ਹੈ।
ਹਾਂਜੀ।
ਤੇ ਬੱਕਰੀਆਂ ਬਾਰੇ ਦੱਸੀਏ ਹੁਣ ਆਪਾਂ, ਜਿਹੜੀਆਂ ਪੱਠਾਂ ਪਾਈਆਂ ਨੇ ਜਾਂ ਕਿੰਨੀਆਂ ਕੁ ਮਹਿੰਗੀਆਂ ਪਾਈਆਂ ਤੁਸੀਂ, ਜਾਂ ਕਿਵੇਂ ਸਿੱਖ ਗਏ ਵੀ ਬਰੀਡ ਆਹ ਬਰੀਡ ਹੈਗੀ?
ਠੀਕ ਹੈ, ਠੀਕ ਹੈ ਜੀ।
ਕਿੰਨੇ ਕੁ ਟਾਈਮ 'ਚ ਪਤਾ ਲੱਗ ਗਿਆ ਸੀ ਵੀ ਆਹ ਬਰੀਡ ਸਹੀ ਹੈਗੀ ਆ, ਇਹ ਤੋਂ ਉੱਪਰ ਲੈ ਸਕਦੇ ਆਂਗੇ? ਕਿਉਂਕਿ ਬੰਦੇ ਬੜੇ ਕਨਫਿਊਜ਼ਨ ਹੁੰਦੇ ਨੇਗੇ।
ਇਹ ਹਾਂਜੀ, ਪਹਿਲਾਂ ਆਪਾਂ ਬਰਬਰੀ 'ਤੇ ਕੰਮ ਕੀਤਾ ਸੀ।
ਕਿੰਨਾ ਕੁ?
ਬਰਬਰੀ 'ਤੇ ਕਾਫੀ ਕੰਮ ਕੀਤਾ ਆਪਾਂ, ਮਹਾਰਾਸ਼ਟਰ ਤੋਂ ਵੀ ਮੰਗਾ ਕੇ ਰੱਖੀਆਂ ਬਰਬਰੀਆਂ ਤੇ ਚੰਗੀਆਂ ਬਰਬਰੀਆਂ, ਤੇ ਮਤਲਬ ਬਰਬਰੀ ਦਾ ਆਪਾਂ ਹਰ ਚੀਜ਼ 'ਤੇ ਕੰਮ ਕਰਕੇ ਦੇਖ ਲਿਆ।
ਹੂੰ। ਹੂੰ।
ਫਿਰ ਆਪਾਂ ਉਸ ਟਾਈਮ ਕੀ ਆ, ਜਿਵੇਂ ਦਰਮਿਆਨੀਆਂ ਬੱਕਰੀਆਂ ਬੀਟਲ ਦੀਆਂ ਰੱਖਦੇ ਸੀ ਥੋੜ੍ਹੀਆਂ ਬਹੁਤ, ਤੇ ਉਹ ਤੋਂ ਬਾਅਦ ਹੌਲੀ ਹੌਲੀ ਆਪਾਂ ਸੋਚਿਆ ਵੀ ਯਾਰ ਆਪਾਂ ਬਰੀਡ 'ਤੇ ਕੰਮ ਕਰੀਏ।
ਹੂੰ। ਹਾਂ। ਹੂੰ।
ਫਿਰ ਆਪਾਂ ਬਰਬਰੀ ਦਾ ਕੰਮ ਛੱਡ ਕੇ ਤੇ ਬਰੀਡ 'ਤੇ ਆ ਗਏ ਸੀਗੇ ਬੀਟਲ ਦੀ।
ਓਕੇ।
ਹਾਂਜੀ।
ਬਰਬਰੀ ਦਾ ਠੀਕ ਨਹੀਂ ਲੱਗਿਆ?
ਨਹੀਂ, ਬਰਬਰੀ ਦਾ ਕੰਮ ਵਧੀਆ, ਪਰ ਇਹਨਾਂ ਦੇ ਮੁਕਾਬਲੇ ਨਹੀਂ, ਇੰਨਾ ਹੈ ਨਹੀਂ ਉਹ ਕੰਮ।
ਹਾਂ। ਅੱਛਾ, ਤੁਸੀਂ ਉਹਨੂੰ ਵਧੀਆ ਮੰਨਦੇ ਹੋ, ਇਹਨੂੰ ਵਧੀਆ ਮੰਨਦੇ ਹੋ, ਹੈਂ?
ਹਾਂਜੀ, ਕੰਮ ਚੰਗਾ। ਹਾਂਜੀ, ਬਰਬਰੀ ਦਾ ਵੀ ਚੰਗਾ, ਪਰ ਬੀਟਲ ਦੇ ਮੁਕਾਬਲੇ ਨਹੀਂ।
ਹਾਂ। ਚਲੋ ਉਹ ਤਾਂ ਰੇਟ ਦੀ ਗੱਲ ਆ ਜਾਂਦੀ, ਚਲੋ ਭਾਈ ਜਿਹੀ ਜਿਹੀ ਇਹ ਚੀਜ਼ ਹੈਗੀ, ਪਰ ਉਹ ਵੀ ਚੀਜ਼ ਆਪਣੀ ਜਗ੍ਹਾ ਬਹੁਤ ਸਹੀ ਹੈਗੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਬਹੁਤ ਸਹੀ ਹੈ ਜੀ।
ਹਾਂ, ਇਹਨਾਂ ਤੋਂ ਤੁਸੀਂ ਮਤਲਬ ਕਿ ਬਰੀਡ ਲਈ ਹੈਗੀ ਜਾਂ ਹਲੇ ਤਿਆਰ ਕਰ ਰਹੇ ਹੋਗੇ ਇਹ ਬੱਚੇ?
ਇਹਦੇ ਦੋ ਦੰਦ ਪੱਠ ਆ ਤਰਸੇਮ ਬਾਈ, 39 ਇੰਚ, ਚਾਰ ਲਾ ਗਈ ਇਹ ਹੁਣ, ਚਾਰ ਕੱਢੇ ਆ ਨੇ।
ਅੱਛਾ। ਹੂੰ। ਹਾਂ।
39 ਇੰਚ ਹਾਈਟ ਤੇ ਆ ਇਹ।
ਕਿਆ ਬਾਤ ਹੈ, ਚੀਜ਼ਾਂ ਸੋਹਣੀਆਂ।
ਹਾਂਜੀ। ਤੇ
ਜਿੰਨੇ ਕੁ ਜਾਨਵਰ ਰੱਖੇ ਨੇ ਮੈਨੂੰ ਲੱਗਦਾ ਬਾਈ ਨੇ ਸਾਰੇ ਗਿਣਵੇਂ ਚੁਣਵੇਂ ਵਧੀਆ ਰੱਖੇ ਨੇਗੇ।
ਹਾਂਜੀ, ਇਹ ਆਪਣਾ ਵੱਡਾ ਬੱਕਰਾ ਰੋਕਟ, ਉਹਦੀ ਪੱਠ ਆ, ਇਹ ਵੀ ਦੋ ਦੰਦ 39 ਇੰਚ ਤੇ ਆ ਇਸ ਟਾਈਮ।
ਹੂੰ। ਕੀ ਲੱਗਦਾ ਵੀ ਕਿੰਨੀ ਕੁ ਹਾਈਟ ਕਰ ਜੂਗੀ? ਮੈਨੂੰ ਤਾਂ ਲੱਗਦਾ 40 ਤੋਂ ਬਾਹਰ ਚਲੀ ਜਾਣਾ ਨੇ 6 ਦੰਦਾਂ ਤੱਕ
ਇਹ 41 42 ਤੱਕ ਜਾਊਗੀ।
ਜਾਊਗੀ। ਇਹਦੀ ਮਾਂ ਦਾ ਕੀ ਰਿਕਾਰਡ ਰਿਹਾ?
ਹਾਂਜੀ। ਮਾਂ ਇਹਦੀ ਸੀਗੀ 39 ਇੰਚ ਤੇ 3.5 ਲੀਟਰ ਦੁੱਧ ਸੀ ਉਹਦੇ ਥੱਲੇ।
ਹੂੰ। ਹੂੰ।
ਹਾਂਜੀ।
ਕਿਆ ਬਾਤ ਹੈ, ਯਾਨੀ ਕਿ ਹਲੇ ਤੁਸੀਂ ਇਹਨਾਂ ਤੋਂ ਰਿਜ਼ਲਟ ਲਿਆ ਨਹੀਂਗਾ ਨਾ?
ਨਹੀਂ ਨਹੀਂ, ਇਹਨਾਂ ਤੋਂ ਨਹੀਂ ਲਿਆ, ਇਹਨਾਂ ਤੋਂ ਸਕੀਮ ਆਪਣੀ 8ਵੇਂ ਮਹੀਨੇ 'ਚ ਭਰਾ ਦਾਂਗੇ।
ਓਕੇ।
ਹਾਂਜੀ
ਤੇ ਆਹ ਬੱਕਰੀ ਬਾਈ, ਬੱਕਰੀਆਂ ਬਹੁਤ ਵਧੀਆ ਵੱਡੀਆਂ ਵੱਡੀਆਂ ਵੀ ਰੱਖੀਆਂ ਨੇ ਤੁਸੀਂ ਨੇ ਨਾ।
ਹਾਂਜੀ। ਇਹ ਬਾਈ ਜੀ 6 ਦੰਦ ਪੱਠ ਆ, ਇਹਦੀ 42 ਕੁ ਇੰਚ ਹਾਈਟ ਆ, 42 42.5 ਇੰਚ।
ਹੂੰ।
ਤੇ ਇਹਦੀ ਜਿਹੜੀ ਮਾਂ ਉਹ ਮਿਲਕ ਚੈਂਪੀਅਨ ਆ ਚੰਡੀਗੜ੍ਹ ਮੇਲੇ ਦੀ।
ਹੂੰ। ਕਿੰਨਾ ਦੁੱਧ ਕੱਢਿਆ ਹੋਊਗਾ?
ਉਹਨੇ ਤਕਰੀਬਨ 7.5 ਲੀਟਰ ਦੁੱਧ ਕੱਢਿਆ ਸੀਗਾ।
ਹੁਣ ਇਹ ਸੂਈ ਹੋਈ ਤੁਹਾਡੇ ਕੋਲ?
ਹਾਂ, ਇਹ ਸੂਈ ਹੋਈ ਆ।
ਕਿੰਨੇ ਬੱਚੇ ਦਿੱਤੇ ਨੇ, ਕਿੰਨੇ ਸੂਏ ਲਾਏ ਨੇ?
ਇਹਦੇ ਦੋ ਬੱਚੇ ਆ।
ਹਾਂ।
ਜਿਹੜੀ ਆਪਾਂ ਪੱਠ ਦਿਖਾਈ ਆ, ਵੀਡੀਓ ਦੀ ਸਟਾਰਟਿੰਗ 'ਚ ਉਹ ਐਸੇ ਬੱਕਰੀ ਦੀ ਪੱਠ ਆ।
ਇੱਕੋ ਬੱਚਾ ਦਿੱਤਾ?
ਦੋ ਬੱਚੇ ਦਿੱਤੇ ਆ ਇਹਨੇ।
ਠੀਕ ਹੈ।
ਇੱਕ ਜੈਡ ਬਲੈਕ, ਇੱਕ ਉਹ ਬਰਾਊਨ।
ਵੈਸੇ ਬੱਚੇ ਜਿੰਨੇ ਤੁਹਾਡੇ ਫਾਰਮ ਤੇ ਨੇ, ਤੁਹਾਡੇ ਆਪਣੀ ਬਰੀਡ ਦੇ ਨੇ ਜਾਂ ਹੋਰਾਂ ਪਰਾਂ ਦੇ ਨੇ?
ਨਹੀਂ, ਚਾਰ ਬੱਚੇ ਆਪਣੀ ਬਰੀਡ ਦੇ ਆ।
ਹਾਂ।
ਤੇ ਬਾਕੀ ਜਿਹੜੇ ਹੈਗੇ ਆ ਵੀ ਪਿੱਛੋਂ ਆਏ ਵੇ ਆ।
ਓਕੇ।
ਹਾਂਜੀ ਹਾਂਜੀ।
ਚੰਗੀ ਗੱਲਬਾਤ ਆ। ਇਹਦੀ ਹਾਈਟ ਕਿੰਨੀ ਦੱਸੀ ਆਪਾਂ ਨੇ?
ਇਹਦੀ 42 ਇੰਚ ਆ ਵੀਰੇ।
42 ਇੰਚ। ਦੁੱਧ ਵਗੈਰਾ ਕਿੰਨਾ ਕੱਢਿਆ?
ਦੁੱਧ ਇਹ ਪਹਿਲੇ ਸੂਏ 3.5 ਲੀਟਰ ਦੇਈ ਜਾਂਦੀ ਆ।
ਦੇਈ ਜਾਂਦੀ ਆ।
ਹਾਂਜੀ।
ਬੱਚੇ ਚੰਗਾ ਕੇ ਬੱਚੇ ਸਾਰੇ ਹੀ?
ਬੱਚੇ ਸਮੇਤ ਆਪਾਂ ਮਤਲਬ ਤੋਲਿਆ ਵੇ ਸਟਾਰਟਿੰਗ 'ਚ, ਜਿਵੇਂ ਬੱਚੇ ਚੁੰਗਦੇ ਨਹੀਂ ਸੀ ਨਾ, ਉਸ ਟਾਈਮ ਦੁੱਧ ਕੱਢਦੇ ਸੀ ਜੱਗ 'ਚ ਇਹਦਾ, ਤਾਂ ਉਦੋਂ ਨਾਪਿਆ ਸੀ ਆਪਾਂ ਦੁੱਧ।
ਕਿਆ ਬਾਤ ਆ, ਚੀਜ਼ਾਂ ਇਹ ਵੀ ਸੋਹਣੀਆਂ।
ਹਾਂਜੀ ਹਾਂਜੀ।
ਬਰੀਡ ਬਣਾਉਣ ਦੇ ਲਈ ਯਾਨੀ ਕਿ ਕਿੰਨੀ ਕੁ ਮਿਹਨਤ ਹੁੰਦੀ ਹੈ ਬਰੀਡ ਤੇ ਬਣਾਉਣ ਦੇ ਲਈ?
ਮਿਹਨਤ ਤਾਂ ਤਰਸੇਮ ਬਾਈ ਬੇਸਾਬੀ ਮਿਹਨਤ ਹੁੰਦੀ ਹੈ ਜੇ ਬਰੀਡ ਬਣਾਉਣੀ ਆ।
ਅੱਛਾ।
ਦਿਮਾਗ ਵੀ ਖਰਚ ਹੁੰਦਾ, ਮਿਹਨਤ ਵੀ ਹੁੰਦੀ ਆ, ਦੋਨੇ ਚੀਜ਼ਾਂ ਹੁੰਦੀਆਂ।
ਅੱਛਾ।
ਕੱਲਾ ਇਹ ਨਹੀਂ ਵੀ ਮਿਹਨਤ ਹੀ ਸਾਰਾ ਕੁਝ ਕਰਦੀ ਆ, ਉਹਦੇ ਵਾਸਤੇ ਆਪਣਾ ਦਿਮਾਗ ਤੇ ਚੁਣਾਵ ਵੀ ਸਹੀ ਹੋਣਾ ਚਾਹੀਦਾ।
ਇੱਥੇ ਆ ਜਾਂਦੇ ਨੇ ਬਈ ਐਡੀ ਦੂਰ ਤੁਹਾਡੇ ਕੋਲ, ਮਤਲਬ ਕਿ ਰਾਜਸਥਾਨ ਟਿੱਬਿਆਂ 'ਚ ਲੋਕ ਬੱਚੇ ਵਗੈਰਾ ਖਰੀਦਣ?
ਹਾਂਜੀ ਹਾਂਜੀ।
ਅੱਛਾ।
ਆ ਜਾਂਦੇ। ਬਾਕੀ ਆਪਣਾ ਟੋਟਲ ਮਾਲ ਬਾਹਰ ਜਾਂਦਾ ਵੀਰੇ।
ਅੱਛਾ।
ਹਾਂ, ਅਦਰ ਸਟੇਟ ਜਾਂਦਾ।
ਜਿੰਨਾ ਕੁ ਵੀ ਹੁੰਦਾ ਗਾ।
ਹਾਂਜੀ ਹਾਂਜੀ ਵੀਰੇ।
ਕਿਆ ਬਾਤ ਆ।
ਉਹ ਜਿਹੜੇ ਬਰਬਰੀ ਵੇਲੇ ਦੇ ਲੋਕ ਆਪਣੇ ਨਾਲ ਜੁੜੇ ਹੋਏ ਆ, ਉਹ ਭਰਾ ਜਿਵੇਂ ਬੀਟਲ 'ਚ ਵੀ ਕੰਮ ਕਰਦੇ ਆ, ਤਾਂ ਉਹਨਾਂ ਤੱਕ ਪਹੁੰਚ ਜਾਂਦਾ ਮਾਲ।
ਹਾਂ,
ਇਹ ਪੱਠ ਆ, ਇਹ ਉਹਦੀ ਭੈਣ ਆ ਜਿਹੜੀ ਹੁਣ ਦਿਖਾਈ ਆਪਾਂ।
ਅੱਛਾ।
ਹਾਂ, ਇਹ ਵੀ 6 ਦੰਦ ਤੇ 40 ਪਲੱਸ ਹਾਈਟ ਤੇ ਆ।
40 ਪਲੱਸ ਹਾਈਟ ਤੇ।
ਹਾਂ, ਇਹ ਗੱਭਣ ਆ, ਸੂਣ ਵਾਲੀ ਆ ਇਸ ਟਾਈਮ।
ਓਕੇ, ਦੁਬਾਰੇ ਸੂਣ ਵਾਲੀ ਹੈਗੀ ਯਾਨੀ ਕਿ।
ਹਾਂਜੀ, ਦੁਬਾਰੇ ਸੂਣ ਵਾਲੀ।
ਬਹੁਤ ਸੋਹਣੇ ਜਾਨਵਰ। ਦੱਸਿਆ ਕਿਹਨੇ ਸੀ ਭਈ ਐਵੇਂ ਚੁਣ ਕੇ ਜਾਨਵਰ ਪਾਉਣੇ ਨੇਗੇ?
ਬਸ ਦਿਮਾਗ ਨਾਲ ਕੁਛ, ਜਿਵੇਂ ਤੁਹਾਡਾ ਚੈਨਲ ਹੋ ਗਿਆ ਜਾਂ ਹੋਰ ਬਾਈਆਂ ਦੇ YouTube channel ਆ, ਉਹ ਦੇਖ ਦੇਖ ਕੇ ਬਰੀਡ ਦਾ ਆਪਾਂ ਨੂੰ ਪਤਾ ਚੱਲੀ ਗਿਆ।
ਆਪਦੇ ਦਿਮਾਗ ਨਾਲ ਸਿੱਖਿਆ।
ਪਹਿਲਾਂ ਆਪਾਂ YouTube ਤੇ ਬਹੁਤ ਮੱਥਾ ਮਾਰਿਆ, ਫਿਰ ਲਾਈਵ ਜਾ ਜਾ ਕੇ ਜਾਨਵਰ ਦੇਖੇ।
ਅੱਛਾ।
ਹਾਂਜੀ।
ਫਿਰ ਜਾ ਕੇ ਮਤਲਬ ਕਿ ਸਿੱਖਿਆ ਕੁਛ ਨਾ ਕੁਛ।
ਬਿਲਕੁਲ ਬਿਲਕੁਲ।
YouTube ਵਾਲਿਆਂ ਨੂੰ ਗਾਲਾਂ ਬਹੁਤ ਕੱਢ ਜਾਂਦੇ ਆ ਲੋਕ, ਪਰ ਉਹਨਾਂ ਤੋਂ ਸਿੱਖੇ ਕਿੰਨਾ ਨੇ ਉਹ ਨਹੀਂ ਦੱਸਦੇ ਹੈਗੇ।
ਜੀ।
ਠੀਕ ਆ ਨਾ?
ਸਾਰੇ ਬਈ ਜਿਹੜੇ ਅੱਜ ਬਰੀਡ ਤੇ ਕੰਮ ਕਰ ਰਹੇ ਆ, ਉਹ YouTube ਦੀ ਬਦੌਲਤ ਹੀ ਆ। ਅੱਜ ਜੇ ਬੱਕਰੀ ਦਾ ਰੇਟ ਵੀ ਸਹੀ, ਕਈ ਲੋਕ ਤਾਂ ਵਿੱਚ ਕਹਿੰਦੇ ਆ ਵੀ ਇੰਨਾ ਰੇਟ ਨਹੀਂ ਹੋਣਾ ਚਾਹੀਦਾ। ਜੇ ਬਈ ਇੰਨਾ ਨਹੀਂ ਹੋਣਾ ਚਾਹੀਦਾ, ਅੱਜ ਆਪਾਂ ਪੰਜਾਬ ਦੇ, ਚਲੋ ਸਾਡੇ ਤਾਂ ਇੱਧਰ ਘੱਟ ਆ, ਪੰਜਾਬ ਦੇ ਵਿੱਚ ਸਾਰਾ ਸਾਰਾ ਦਿਨ ਲੋਕ ਬੱਕਰੀਆਂ ਦੇ ਮਗਰ ਫਿਰਦੇ ਆ। ਜੇ ਉਹਨਾਂ ਨੂੰ ਵਿਚਾਰਿਆਂ ਨੂੰ ਰੇਟ ਨਾ ਮਿਲੂ, ਉਹਨਾਂ ਨੂੰ ਕੀ ਫਾਇਦਾ ਭੱਜਣ ਦਾ?
ਸਹੀ ਗੱਲ ਆ।
ਹਨਾ?
ਸਾਰਾ ਦਿਨ ਬੰਦਾ ਚੱਕ ਕੇ ਡਾਂਗ ਸੋਟੀ ਵਿਚਾਰਾ ਆਥਣੇ ਘਰੇ ਵੜਦਾ ਥੱਕਿਆ ਟੁੱਟਿਆ।
ਅਸਲ ਵਿੱਚ ਇੰਨਾ ਰੇਟ ਹੋਣਾ ਚਾਹੀਦਾ ਬੱਕਰੀ ਦਾ, ਤਾਂ ਹੀ ਉਹਨੂੰ ਫਾਇਦਾ। ਤੇ ਇਹਨਾਂ ਦਾ ਜਿਹੜਾ ਰੇਟ ਆ ਉਹ YouTube ਦੀ ਬਦੌਲਤ ਹੀ ਸਹੀ ਰੇਟ ਮਿਲਣਾ ਸਟਾਰਟ ਹੋਇਆ, ਕਿਉਂਕਿ ਲੋਕਾਂ ਤੱਕ ਇਹਨਾਂ ਦਾ ਵੀਡੀਓ ਦੇ ਰਾਹੀਂ ਆਦਾਨ ਪ੍ਰਦਾਨ ਹੋਇਆ। ਤਾਂ ਉੱਥੇ ਜਾ ਕੇ
ਸਹੀ ਚੀਜ਼ ਯਾਨੀ ਕਿ ਅਗਲੇ ਤੱਕ ਪਹੁੰਚਦੀ ਹੋਈ, ਜਿਹੀ ਚੀਜ਼ ਅਗਲੇ ਨੂੰ ਚਾਹੀਦੀ ਸੀ, ਉਹਨੇ ਵੀਡੀਓ ਦੇਖੀ, ਚਲੋ ਉਹਨਾਂ ਨੂੰ ਮਿਲ ਗਈ ਹੈ ਨਾ।
ਪਹੁੰਚਦੀ ਹੋਈ ਹੈ ਜੀ। ਹਾਂਜੀ ਹਾਂਜੀ ਹਾਂਜੀ। ਇਹ ਬੱਕਰੀ ਆਪਣੀ 41 ਇੰਚ ਹਾਈਟ ਤੇ 8 ਦੰਦ।
ਲੈ ਬਈ। ਓਕੇ ਬਾਈ।
ਹਾਂਜੀ, ਇਹ ਆਪਣੀ ਹਾਂਜੀ ਹਾਂਜੀ, ਲੰਬਾਈ ਬਹੁਤ ਆ।
ਧੌਣੀ ਵਾਲੀ ਲੰਮੀ ਹੈ ਯਾਰ ਇਹਦੀ।
ਇਹ ਸੋਨੀ ਆ ਮੁੰਡਾ ਬੌੜਾਂ ਦਾ, ਉਹ ਤੋਂ ਆਈ ਵੀ ਬੱਕਰੀ ਹੈ ਇਹ।
ਅੱਛਾ, ਕਿਆ ਬਾਤ ਹੈ, ਚੀਜ਼ ਸੋਹਣੀ ਲੱਗੀ ਬਈ ਯਾਰ।
ਹਾਂਜੀ ਵੀਰੇ। ਹਾਂਜੀ।
ਛੱਡੀ ਇਹਨੂੰ।
ਟੀਚਾ ਕਿੰਨਾ ਕਾ ਵੀ ਕਿੰਨੇ ਕੁ ਜਾਨਵਰ ਕਰਕੇ ਰੱਖਣੇ ਨੇ?
ਆਪਣਾ ਬਾਹਲਾ ਨਹੀਂ, ਆਪਾਂ 10 ਕੁ ਫੀਮੇਲ ਰੱਖਣੀਆਂ ਵਧੀਆ ਟੌਪ ਦੀਆਂ, 10 ਕੁ ਫੀਮੇਲ ਰੱਖਣੀਆਂ ਐਨੀ ਟਾਈਮ।
ਓਕੇ ਬਈ
ਹਾਂਜੀ, ਬਾਹਲਾ ਐ ਨਹੀਂ ਵੀ ਆਪਾਂ 100 ਰੱਖਣਾ 50 ਰੱਖਣਾ, ਉਹ ਚੀਜ਼ ਹੈ ਨਹੀਂ।
ਓਕੇ, ਯਾਨੀ ਕਿ ਖਰਚਾ ਨਿਕਲ ਹੀ ਜਾਂਦਾ ਫਿਰ ਇੰਨੇ ਕੁ ਜਾਨਵਰਾਂ ਨਾਲ।
ਹਾਂਜੀ, ਇਹ ਬਹੁਤ ਵਧੀਆ, ਬਹੁਤ ਵਧੀਆ।
ਹੈਂ, ਕਦੇ ਜੇ ਕੋਈ ਜਾਨਵਰ ਬੱਚਾ ਵੇਚਿਆ, ਕਿੰਨਾ ਕੁ ਮਹਿੰਗਾ ਵੇਚਿਆ ਹੋਊਗਾ?
ਬੱਚਾ ਵੀਰੇ ਹੁਣ ਤੱਕ ਜਿਹੜੇ ਹਿਸਾਬ ਨਾਲ ਆਪਣਾ ਨਵਾਂ ਕੰਮ ਸੀ, ਆਪਣਾ ਚੰਗਾ ਤਕਰੀਬਨ ਆਪਣਾ ਵੀ 70-75 ਹਜ਼ਾਰ ਤੱਕ 3-4 ਦਿਨ ਦਾ ਬੱਚਾ ਸੇਲ ਹੋ ਚੁੱਕਿਆ ਹੁਣ।
ਹਾਂ, ਇੰਨਾ ਵੇਚ ਚੁੱਕੇ ਹੋਗੇ ਆਹ ਬਰੀਡ ਦਾ?
ਹਾਂਜੀ ਹਾਂਜੀ ਵੀਰੇ। ਹਾਂਜੀ, ਆਹ ਬਰੀਡ ਦਾ।
ਕਿਆ ਬਾਤ ਆ, ਸਿਰੇ ਲਾਈ ਜਾਂਦਾ ਭਾਈ ਰਾਜਸਥਾਨ ਵਾਲਾ ਮੁੰਡਾ। ਐਵੇਂ ਨਾ ਸਮਝ ਲਿਓ ਪੰਜਾਬ ਵਾਲਿਓ, ਇਹ ਵੀ ਕਿਸੇ ਤੋਂ ਘੱਟ ਨਹੀਂ ਹੈਗੇ, ਕਿਉਂਕਿ ਜਿਹੜਾ ਬੰਦਾ ਮਿਹਨਤ ਕਰਦਾ ਉਹ ਚਾਹੇ ਕਿਤੇ ਵੀ ਬੈਠਾ, ਕਿਤੋਂ ਦਾ ਵੀ ਆ, ਉਹਦੀ ਮਿਹਨਤ ਦਾ ਮੁੱਲ ਮਿਲ ਜਾਂਦਾ ਹੁੰਦਾ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ।
ਇਹ ਗੱਲ।
ਆਹ ਪੱਠ ਤਰਸੇਮ ਬਾਈ ਚਾਰ ਦੰਦ ਪੱਠ ਆ ਇਹ। ਇਹ ਮੂੰਹ ਮੱਥਾ ਦੇਖੋ ਤੁਸੀਂ, ਵਧੀਆ ਐਨ ਫੁੱਲ ਕੁਆਲਿਟੀ 'ਚ ਆ ਇਹ।
ਆਹ ਦਿਖਾ ਦੇ ਬਾਈ, ਕੁਆਲਿਟੀ ਦੇਖੋ ਬਹੁਤ ਸੋਹਣੀ, ਮਤਲਬ ਕਿ ਟਣਕਾ ਟਣਕਾ ਕੇ ਯਾਨੀ ਕਿ ਕਿਤੋਂ ਵੀ ਲਈ ਆ ਜਾਂ ਬਣਾਈ ਹੈਗੀ, ਇਹ ਉਸ ਕਰਿਆ ਹੋਇਆ ਵੀਰਾਂ ਨੇ, ਐਂ ਗੱਲਬਾਤ ਨਹੀਂ ਹੈਗੀ।
ਹਾਂਜੀ ਹਾਂਜੀ। ਆਹ ਡੱਬੀ ਆ, ਇਹ 6 ਦੰਦ ਦੇ ਵਿੱਚ ਆ। ਇਹ ਆਪਣਾ ਜਿਹੜਾ ਬੱਕਰਾ ਰਾਫੇਲ ਆ, ਉਹ ਤੋਂ ਕ੍ਰੋਸ ਆ। ਇਹਦਾ ਵੀ ਪੰਚ ਫੇਸ ਦੇਖੋ ਤੁਸੀਂ ਤੇ ਕੰਨ ਵੇਖੋ।
ਕਿਆ ਬਾਤ ਆ, ਆਹ ਚੀਜ਼ ਦੇਖੋ।
ਇਹਨੇ ਇੱਕ ਸੂਆ ਲਾਇਆ ਹੋਇਆ। 37-38 ਹਾਈਟ ਹੋਊਗੀ ਇਹਦੀ, 37 ਕੁ ਇੰਚ। ਤੇ ਇਹ ਵੀ ਚੰਗੀ ਆ ਬੱਕਰੀ, ਦੁੱਧ ਨੂੰ ਚੰਗੀ ਆ।
ਕਿਆ ਬਾਤ ਆ, ਛੱਡ ਬਾਈ ਚੱਲ ਕੇ ਰਾਂ।
ਹਾਂਜੀ।
ਤੇ ਆਹ ਬਾਈ।
ਇਹ ਪੱਠ ਆਪਣੀ ਲੈਤੀ ਹੋਈ ਆ ਬਾਈ, ਠੀਕ ਹੈ।
ਹੂੰ
ਇਹ ਹੈਗੀ ਆ 6 ਦੰਦ ਤੇ 39-40 ਹਾਈਟ ਤੇ ਆ।
ਹੂੰ
ਪਹਿਲਾ ਸੂਆ ਇਹਨੇ ਸੂਣਾ।
ਹੂੰ
ਇਹ ਪੱਠ ਵੀ ਬਹੁਤ ਚੰਗੀ ਬਰੀਡ ਚੋਂ, ਚੰਗੇ ਖਾਨਦਾਨ ਚੋਂ ਆ ਇਹ।
ਹੂੰ ਬੱਚੇ ਕਿੰਨੇ ਕੁ ਲਾਏ ਨੇ ਇਹਦੇ?
ਤੁਸੀਂ ਥੱਲੇ ਆਰਡਰ ਦੇਖ, ਇਹਦੇ ਪਹਿਲਣ ਆ ਇਹ।
ਅੱਛਾ, ਪਹਿਲਣਾ, ਓਕੇ ਓਕੇ, ਪਹਿਲੇ ਸੂਣਾਗਾ।
ਹਾਂ, ਪਹਿਲੇ ਸੂਏ ਸੂਣਾ ਇਹਨੇ।
ਚੀਜ਼ ਸੋਹਣੀ ਹੈਗੀ, ਚੰਗੇ ਖੂਨ ਦੀ ਲੱਗ ਰਹੀ ਹੈਗੀ।
ਹਾਂਜੀ ਹਾਂਜੀ, ਬਹੁਤ ਚੰਗੀ ਵੀਰੇ।
ਹੁਣ ਗੱਭਣ ਕਹਿ ਰਹੇ ਆ ਤੁਸੀਂ?
ਹਾਂਜੀ ਹਾਂਜੀ, ਗੱਭਣ ਆ ਇਹ, 3.5 ਮਹੀਨੇ ਦੀ ਗੱਭਣ ਆ।
ਹੂੰ ਹੂੰ
ਆਰਡਰ ਊਡਰ ਬਹੁਤ ਸੋਹਣਾ ਲਾਇਆ ਇਹਨੇ, ਚੰਗੇ ਦੁੱਧ ਵਾਲੀ ਚੀਜ਼ ਆ ਇਹ।
ਠੀਕ ਹੈ। ਨਹੀਂ ਤੁਹਾਨੂੰ ਕਿਸੇ ਨੇ ਰੋਕਿਆ ਤਾਂ ਨਹੀਂ ਹੈਗਾ ਇੱਧਰ ਵੀ ਕਿਉਂ ਬੱਕਰੀਆਂ ਖਰੀਦੀਆਂ ਨੇ?
ਹਾਂਜੀ
ਤੁਹਾਡੇ ਤਾਂ ਮੱਝਾਂ ਮੁੱਝਾਂ ਵੀ ਰੱਖੀਆਂ ਹੋਈਆਂ ਨੇ ਇੱਧਰ ਆਪਣਾ।
ਹਾਂਜੀ।
ਆਹ
ਨਹੀਂ, ਸਟਾਰਟਿੰਗ ਦੇ ਵਿੱਚ ਕਹਿੰਦੇ ਹੁੰਦੇ ਸੀ, ਆਸੇ ਪਾਸੇ ਵੀ ਕਹਿੰਦੇ, ਇੱਧਰ ਸਾਡੇ ਥੋੜ੍ਹਾ ਜਿਹਾ ਪ੍ਰਚਲਨ ਘੱਟ ਆ ਨਾ, ਕਿਉਂਕਿ ਮੇਰੀ ਵੈਟਨਰੀ ਕੀਤੀ ਹੋਈ ਸੀ, ਉਸ ਹਿਸਾਬ ਨਾਲ ਵੀ ਪੜ੍ਹ ਲਿਖ ਕੇ ਕਿਹੜੇ ਕਿੱਤੇ 'ਚ ਪੈ ਗਏ ਤਾਂ ਕਰਕੇ।
ਹਾਂ ਹਾਂ
ਅਤੇ ਬਾਕੀ ਹੁਣ ਕੰਮ ਜਦੋਂ ਦੇਖਦੇ ਆ, ਹੁਣ ਸਾਰੇ ਮਤਲਬ ਵਧੀਆ ਮੰਨਦੇ ਆ, ਪਿੰਡ ਦੇ ਲੋਕ ਵੀ ਸਾਰੇ ਵੀ ਆਹ ਕੰਮ ਵਧੀਆ।
ਹੂੰ ਹੂੰ
ਬਾਹਲੇ ਲੋਕ ਤਾਂ ਆਪਾਂ ਨੂੰ ਪੁੱਛਦੇ ਵੀ ਆ ਵੀ ਅਸੀਂ ਕੰਮ ਕਰਨਾ ਅਤੇ ਸਾਨੂੰ ਦੱਸੋ।
ਹੂੰ ਠੀਕ ਹੈ,
ਇਹ ਬੱਕਰੀ ਵੀਰੇ ਆਪਣੀ ਉਹ ਆ ਜਿਹੜੀ ਚੈਂਪੀਅਨ।
ਓਕੇ।
ਹਾਂਜੀ, ਇਹ ਜਿਹੜੀਆਂ ਪੱਠਾਂ ਆਪਾਂ 42 ਇੰਚ ਵਾਲੀ, 40 ਇੰਚ ਵਾਲੀ ਦਿਖਾਈ ਆ, ਉਹ ਐਸੇ ਬੱਕਰੀ ਦੀਆਂ।
ਹੂੰ
ਇਹਦੀ ਖੁਦ ਦੀ ਹਾਈਟ 36-37 ਇੰਚ ਆ।
ਅੱਛਾ, ਐ ਵੀ ਹੋ ਜਾਂਦਾ ਨਾ।
ਹਾਂਜੀ ਹਾਂਜੀ,
ਇਹਦੀ 36 ਇੰਚ ਧੀਆਂ ਇਹਨੂੰ ਯਾਨੀ ਕਿ ਟੱਪ ਗਈਆਂ।
ਟੱਪ ਗਈਆਂ। ਇਹ ਬਹੁਤ ਵਧੀਆ ਬਰੀਡ ਦੀ ਆ।
ਇਹ ਬਹੁਤ ਸੋਹਣੀ ਚੀਜ਼ ਲੱਗੀ। ਤੇ ਇੱਕ ਤੋਂ ਇੱਕ ਜਾਨਵਰ ਬੱਕਰੀ ਪੱਠ ਬਾਈ ਨੇ ਸੋਹਣੀ ਬਣਾਈ ਹੋਈ ਆ। ਆ ਜਾ ਉਰੇ, ਆ ਜਾ ਵੀਰੇ, ਆ ਲੈ ਕੀ ਤੋੜ ਹੈਗਾ?
ਹਾਂਜੀ, ਇਹ ਦੋ ਦੰਦ ਪੱਠ ਤੇ 38।
ਦੰਦਾਂ ਦੀ ਆ? ਹਾਈਟ ਵੀ ਮਤਲਬ ਹੋਊਗੀ ਨਾ 35 36 36?
ਨਹੀਂ, ਇਹਦੀ 38 39 ਹਾਈਟ ਆ।
38 ਹੋਊਗੀ ਬਈ ਇੰਨੀ?
ਆਰਾਮ ਨਾਲ ਆ ਵੀਰੇ, ਫੀਤਾ ਲੱਗਿਆ ਹੋਇਆ ਇੰਨਾ ਆਪਣਾ।
ਠੀਕ ਹੈ। ਲਾਇਆ ਤੁਸੀਂ ਐ ਨਾਪ ਕੇ?
ਹਾਂ, ਨਾਪ ਕੇ ਲਾਇਆ ਹੋਇਆ।
ਠੀਕ ਹੈ।
ਹਾਂਜੀ
ਯਾਨੀ ਕਿ ਇੱਕ ਤੋਂ ਇੱਕ ਚੀਜ਼ ਬਣਾ ਕੇ ਰੱਖੀ ਆ ਬਾਈ ਨੇ, ਆਉਣ ਵਾਲੇ ਸਮੇਂ 'ਚ ਨਾਮ ਜ਼ਰੂਰ ਹੋਊਗਾ ਚੋਬਰ ਦਾ, ਜਿੰਨਾ ਮਰਜ਼ੀ ਹੋਵੇ, ਠੀਕ ਹੈ, ਉਹ ਸਮਾਂ ਦੱਸੂਗਾ।
ਹਾਂਜੀ
ਤੇ ਪੱਠਾਂ, ਕਿਆ ਬਾਤ ਹੈ ਬਾਈ।
ਹਾਂਜੀ।
ਇਹਨਾਂ ਦੇ ਕੰਨਾਂ ਦੀ ਲੰਬਾਈ ਦੱਸ ਬਾਈ ਯਾਰ ਕਿੰਨੀ ਕੁ ਹੋਊਗੀ?
ਇਹ ਪੱਠ ਦੇ ਕੰਨਾਂ ਦੀ ਲੰਬਾਈ 17 17.5 ਇੰਚ ਆ ਤੇ 4.5 ਮਹੀਨਿਆਂ ਦੀ ਪੱਠ ਆ ਇਹ।
ਅੱਛਾ, 4.5 ਦੀ?
ਹਾਂਜੀ ਹਾਂਜੀ ਵੀਰੇ, ਹਾਂਜੀ।
ਪੱਕੀ ਗੱਲ ਆ ਬਾਈ? ਮੈਨੂੰ ਤਾਂ ਐਂ ਲੱਗਦਾ ਵੀ ਦੋ ਦੰਦ ਨਾ ਹੋਵੇ ਕਿਤੇ।
ਨਾ ਨਾ, 4.5 ਮਹੀਨਿਆਂ ਦੀ, ਆਹ ਦੇਖ ਲਓ ਤੁਸੀਂ ਦੰਦ ਜਮਾਂ ਜਮਾਂ ਕੱਚੀ ਖੀਰੀ ਆ ਵੀਰੇ।
ਅੱਛਾ, ਖੀਰੀ ਆ, ਕੱਚੀ ਖੀਰੀ ਆ, ਛੱਡ ਦੇ ਬਾਈ।
ਹਾਂਜੀ
ਲੈ ਬਹੁਤ ਸੋਹਣੇ ਜਾਨਵਰ ਬਣਾਏ ਹੋਏ ਨੇ ਨਾ।
ਹਾਂਜੀ ਹਾਂਜੀ।
ਆ ਜਾਓ ਹੁਣ ਬਾਈ ਬੱਚਿਆਂ ਵੱਲ। ਬੱਚੇ ਦੇਖੋ, ਬੱਚੇ ਬੜੀ ਕੁਆਲਿਟੀ ਦੇ ਪਾਏ ਨੇ ਬਾਈ ਹੋਰਾਂ ਨੇ, ਠੀਕ ਹੈ ਨਾ। ਕਿੰਨੇ ਕੁ ਬੱਚੇ ਨੇ ਬਾਈ ਇਸ ਸਮੇਂ ਕੁੱਲ?
ਇਸ ਟਾਈਮ ਹੈਗੇ ਆ ਤਰਸੇਮ ਬਾਈ ਆਪਣੇ ਕੋਲੇ 8-9 ਬੱਚੇ।
ਠੀਕ ਹੈ। ਕੀ ਲੱਗਦਾ ਵੀ ਕਿਸ ਤਰ੍ਹਾਂ ਦੇ ਤਿਆਰ ਹੋਣਗੇ?
ਚੰਗੇ ਹੋਣਗੇ। ਮੇਨ ਆਪਣਾ ਜਿਹੜਾ ਫੋਕਸ ਆ ਬਰੀਡ ਦੇ ਨਾਲ ਨਾਲ ਕੰਨਾਂ ਤੇ ਆ।
ਕਿੰਨੇ ਕਿੰਨੇ ਮਹੀਨੇ ਦੇ ਕਹਿੰਦੇ ਹੋਗੇ? ਕਿਉਂਕਿ ਗਰੋਥ ਬਹੁਤ ਹੈਗੀ ਬੱਚਿਆਂ ਦੇ ਵਿੱਚ ਬਾਈ।
ਇਹਦੇ ਵਿੱਚ 15 ਦਿਨ ਤੋਂ ਲੈ ਕੇ 1.5 ਮਹੀਨੇ ਦਾ ਬੱਚਾ ਹੈਗਾ।
15 ਦਿਨਾਂ ਤੋਂ 1.5 ਮਹੀਨੇ ਦਾ।
ਹਾਂਜੀ
ਠੀਕ ਹੈ, ਕਿਆ ਬਾਤ ਹੈ। ਫਿਰ ਜਿਵੇਂ ਤੁਸੀਂ ਖੇਤ ਦੇ ਵਿੱਚ ਬੈਠੇ ਹੋਗੇ, ਇੱਥੇ ਇਹਨਾਂ ਨੂੰ ਖਾਣ ਨੂੰ ਇਹ ਐਕਸਟਰਾ ਕੀ ਦਿੰਦੇ ਹੋਗੇ?
ਹਾਂਜੀ। ਇੱਥੇ ਆਪਾਂ ਜਿਵੇਂ ਆਮ ਪੱਠਾ ਨੀਰਾ ਹੁੰਦਾ, ਜਿਵੇਂ ਜਵਾਰ ਹੁੰਦੀ ਆ ਜਾਂ ਹੋਰ, ਬਾਕੀ ਆਪਣੇ ਜੰਤਰ ਲਾਇਆ ਹੋਇਆ 3 ਕਿੱਲੇ, ਸ਼ਾਮ ਸੁਬਹ ਉਹ ਜੰਤਰ ਛੱਡ ਦਿੰਦੇ ਆ।
ਹਾਂ, ਠੀਕ ਹੈ। ਹਾਂ,
ਬਾਕੀ ਗਵਾਰੇ ਦਾ ਨੀਰਾ ਹੋ ਗਿਆ ਤੇ ਤੂੜੀ ਹੋ ਗਈ ਸੰਨੀ ਕਰਕੇ। ਤੂੜੀ ਹਾਂ, ਤੂੜੀ ਖਾਂਦੇ ਆ।
ਤੂੜੀ ਵੀ ਚੱਲ ਜਾਂਦੀ ਆ? ਤੂੜੀ ਤੇ ਲਾ ਰੱਖੇ ਨੇ।
ਹਾਂਜੀ ਹਾਂਜੀ, ਬਹੁਤ ਵਧੀਆ।
ਦਿੱਕਤ ਤਾਂ ਨਹੀਂ ਦਿੰਦੀ ਤੂੜੀ?
ਨਾ ਨਾ, ਕੋਈ ਦਿੱਕਤ ਅੱਜ ਆਪਾਂ ਨੂੰ ਹਜੇ ਤੱਕ ਨਹੀਂ ਆਈ ਦਿੱਕਤ।
ਯਾਨੀ ਕਿ ਜਾਨਵਰ ਲਿੱਸੇ ਨਹੀਂ ਹੈਗੇ, ਇਹ ਗੱਲ ਹੈਗੀ ਆ ਨਾ।
ਨਾ ਨਾ, ਵਧੀਆ ਵਧੀਆ।
ਸਹੀ ਗੱਲ ਆ।
ਹਾਂਜੀ ਹਾਂਜੀ।
ਕਿਆ ਬਾਤ ਆ। ਤੇ ਅਖੀਰ ਦੇ ਵਿੱਚ ਕੁਝ ਖਾਸ ਗੱਲ ਕਹਿਣੀ ਹੈਗੀ, ਹੁਣ ਆਪਾਂ ਕਰੀਏ ਵੀਡੀਓ the and.
ਖਾਸ ਤਾਂ ਵੀਰੇ ਇਹੀ ਆ ਕਿ ਇੱਕ ਤਾਂ ਆਪਦਾ ਇਮਾਨਦਾਰੀ ਦਾ ਧੰਦਾ ਕਰੋ, ਦੂਜਾ ਇਹ ਵੀ ਬਰੀਡ ਨੂੰ ਕਾਮਯਾਬ ਕਰੋ।
ਚੱਲ ਇੱਕ ਇਮਾਨਦਾਰੀ ਦੀ ਗੱਲ ਹੈਗੀ, ਇੱਥੋਂ ਐਂ ਦੱਸ, ਕਦੇ ਲੁੱਟਿਆ ਤਾਂ ਨਹੀਂ ਹੈਗਾ ਉਧਰ ਪੰਜਾਬ 'ਚ ਕਿਸੇ ਨੇ?
ਨਹੀਂ ਨਹੀਂ ਵੀਰੇ, ਆਪਾਂ ਨੂੰ ਅੱਜ ਤੱਕ ਨਹੀਂ ਕਿਸੇ ਨੇ ਲੁੱਟਿਆ।
ਅੱਛਾ, ਬਚਾ ਰਿਹਾ ਪੂਰਾ?
ਬਹੁਤ ਵਧੀਆ ਬੰਦੇ ਆ ਫੁੱਲ, ਜਿੰਨੇ ਵੀ ਬੰਦਿਆਂ ਨੂੰ ਆਪਾਂ ਮਿਲੇ ਆ ਸਾਰੇ ਬੰਦਿਆਂ ਨੇ ਵਧੀਆ ਮਦਦ ਕੀਤੀ ਆ, ਸਾਰੇ ਵਧੀਆ ਬੰਦੇ ਆ।
ਹਾਂ, ਹਾਂ, ਠੀਕ ਹੈ।
ਪੰਜਾਬ ਵਾਲੇ ਬੰਦੇ ਜਿੰਨੇ ਵੀ ਆਪਾਂ ਨੂੰ ਟੱਕਰੇ ਆ, ਬਹੁਤ ਵਧੀਆ ਇਮਾਨਦਾਰ ਬੰਦੇ ਆ ਸਾਰੇ।
ਕਿਆ ਬਾਤ। ਲੈ ਵੀ ਇਮਾਨਦਾਰੀ ਹੀ ਸਭ ਤੋਂ ਵੱਡੀ ਚੀਜ਼ ਆ, ਇਮਾਨਦਾਰੀ ਨਾਲ ਹੀ ਬਿਜ਼ਨਸ ਆਪਣੇ ਗਰੋਥ ਕਰਦੇ ਹੁੰਦੇ ਨੇਗੇ।
ਹਾਂਜੀ ਹਾਂਜੀ।
ਠੀਕ ਹੈ। ਤੇ ਬਾਈ ਇੱਕ ਵਾਰ ਲੋਕੇਸ਼ਨ ਆਪਣੀ ਫੇਰ ਬੋਲਦੇ, ਫਾਰਮ ਦਾ ਨਾਮ ਬੋਲਦੇ, ਗੱਲਬਾਤ ਜਿਹਨੇ ਕਰਨੀ ਹੈ WhatsApp number ਵੀ ਬੋਲਦੇ।
ਫਾਰਮ ਆਪਣਾ ਹੈਗਾ ਰਾਜਸਥਾਨ, ਗੰਗਾਨਗਰ ਜ਼ਿਲ੍ਹਾ, ਤਹਿਸੀਲ ਬੀਜਾਨਗਰ, ਨੇੜੇ ਅਨੂਪਗੜ੍ਹ, ਪਿੰਡ ਆਪਣਾ ਤਿੰਨ ਐਲਜਮ। ਫਾਰਮ ਦਾ ਆਪਣਾ ਨਾਮ ਹੈਗਾ ਜੀਸਸ ਕ੍ਰਾਈਸਟ ਗੋਟ ਫਾਰਮ।
ਕਿਆ ਬਾਤ ਹੈ।
ਠੀਕ ਹੈ ਜੀ। ਤੇ ਨੰਬਰ ਆਪਣਾ ਹੈਗਾ 9785031001।
ਗੱਲਬਾਤ ਕਰ ਸਕਦੇ ਹੋ ਬਾਈ ਹੋਰਾਂ ਦੇ ਨਾਲ। ਸੁਭਾਅ ਦੇ
ਦੂਜਾ ਆਪਣਾ ਇਹ ਆਪਣੇ ਜਿਹੜਾ ਆਪਣਾ ਫਾਰਮ ਦਾ ਨਾਮ ਆ, ਇਸ ਫਾਰਮ ਦੇ ਨਾਂ ਤੇ ਹੀ ਆਪਣੇ YouTube ਤੇ Instagram channel ਆ।
ਫੋਲੋ ਕਰ ਲਿਓ ਬਾਈ ਨੂੰ।
ਹਾਂਜੀ।
ਠੀਕ ਹੈ, ਬਹੁਤ ਸੋਹਣੀਆਂ ਵੀਡੀਓ ਪਾਉਂਦਾ ਇਹ ਵੀ ਆਪਣਾ, ਚੰਗੀ ਜਾਣਕਾਰੀ ਵੀ ਰੱਖਦਾ, ਚੰਗੇ ਜਾਨਵਰ ਵੀ ਨੇ, ਵੱਡੀ ਗੱਲ। ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ ਕਰ ਦਿਆਂਗੇ।
ਧੰਨਵਾਦ ਤਰਸੇਮ।
ਰਾਜਸਥਾਨ ਵਾਲੇ ਸਾਰੇ ਭਰਾਵਾਂ ਦਾ ਬਾਈ ਸਾਡੇ ਵੱਲੋਂ ਧੰਨਵਾਦ। ਰਾਜਸਥਾਨ ਦੇ ਚਲੋ ਸਾਨੂੰ ਦਰਸ਼ਨ ਕਰਾਤੇ, ਗਰਮੀ ਦੇ ਵਿੱਚ ਨਜ਼ਾਰਾ ਆ ਗਿਆ।
ਹਾਂਜੀ ਹਾਂਜੀ।